ਅਸਸਲਾਮੁਅਲੈਕਮ ਸਜਣੋ ਮਿੱਤਰੋ ਬੇਲਿਓ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਗੁਰੂ ਨਾਨਕ ਦਰਬਾਰ ਸਾਹਿਬ ਦੇ ਅੰਦਰ ਅੱਜ ਐਸੀ ਜੀ ਚੀਜ਼ ਦੇਖਣ ਨੂੰ ਮਿਲੀ ਜਿਹੜੀ ਕਿ ਮੈਂ ਸ਼ਾਇਦ ਅੱਜ ਤੋਂ ਪਹਿਲੇ ਕਦੀ ਨਹੀਂ ਦੇਖੀ ਸ਼ਾਇਦ ਤੁਸੀਂ ਵੀ ਨਾ ਦੇਖੀ ਹੋਵੇ ਯਾਨੀ ਕਿ ਤਿੰਨ ਅਲੈਦਾ ਅਲੈਦਾ ਧਰਮ ਦੀਆਂ ਲੜਕੀਆਂ ਤੇ ਤਿੰਨੇ ਹੀ ਬੜੇ ਕਲੋਜ਼ ਦੋਸਤਾਂ ਫਰੈਂਡ ਨੇ ਤੇ ਉਹ ਗੁਰੂ ਨਾਨਕ ਸਾਹਿਬ ਆਣ ਕੇ ਤੇ ਆਪਣੀ ਇਬਾਦਤ ਕਰਦੇ ਤੇ ਦਿੱਲੀ ਆਉਂਦੀਆਂ ਵਾਂ। ਇਸ ਦੀ ਵੀਡੀਓ ਦੇ ਵਿੱਚ ਆਪਾਂ ਨਾਲ ਲੜਕੀਆਂ ਦੇ ਬਾਰੇ ਜਾਣਨੇ ਆ ਤੇ ਹੁਣ ਕੀ ਗੱਲਬਾਤ ਕਰਦੀਆਂ ਪਈਆਂ ਤੇ ਉਸ ਤੋਂ ਬਾਅਦ ਆਪਾਂ ਇਸ ਤੇ ਗੱਲਬਾਤ ਕਰਨੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਕਿ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਨੇ ਆਂ ਇਹਦੀ ਵੀਡੀਓ। ਮੇਰਾ ਨਾਮ ਇਸਮੀਤ ਕੋਰੇ ਠੀਕ ਹੈ ਤੇ ਤੁਹਾਡੀ ਫਰੈਂਡ ਦਾ ਨਾਮ ਹਮਨਾ ਹਮਨਾ ਤੇ ਇਹ ਤੁਹਾਡਾ ਨਾਮ ਗੁਲਨਾਜ਼ ਗੁਲਨਾਜ਼। ਅੱਛਾ ਤੇ ਤੁਸੀਂ ਦਿਨੋ ਇੱਥੇ ਫਰੈਂਡਸ ਆ ਹਾਂਜੀ ਤੇ ਬੇਟਾ ਤੁਸੀਂ ਕਿੱਥੋਂ ਆਏ ਹੋ ਅਸੀਂ ਇੱਥੇ ਹੀ ਰਹਿੰਦੇ ਆਂ ਨਨਕਾਨੇ ਦੇ ਰਹਿਣ ਆਲੇ ਹੋ ਤੈਨੂੰ ਤੁਸੀਂ ਨਨਕਾਨੇ ਦੇ ਰਹਿਣ ਆਲੇ ਹੋ ਠੀਕ ਹੋ ਗਿਆ ਤੁਹਾਡਾ ਰਿਲੀਜੀਅਨ ਕੀ ਹੈ ਮੇਰਾ ਸਿੱਖ ਹੈ ਹਾਂਜੀ ਮੁਸਲਿਮ ਓਕੇ ਮੈਂ ਕ੍ਰਿਸਚੀਅਨ ਹਾਂ ਕ੍ਰਿਸਚਨ ਹੈ ਮਤਲਬ ਤੁਸੀਂ ਤਿੰਨੋ ਡਿਫਰੈਂਟ ਰਿਲੀਜੀਅਨ ਤੋਂ ਹੋ ਲੇਕਿਨ ਤੁਸੀਂ ਕੰਮ ਵੀ ਇਕੱਠੇ ਕਰ ਰਹੇ ਹੋ ਇਕੱਠੇ ਰਹਿ ਰਹੇ ਹੋ ਠੀਕ ਹੋ ਗਿਆ ਤੇ ਮਤਲਬ ਤੁਹਾਡੀ ਫਰੈਂਡਸ਼ਿਪ ਹੋਈ ਫੈਮਲੀਆਂ ਦੇ ਵਗੈਰਾ ਕਦੀ ਕਿਸੇ ਨਾਲ ਕੋਈ ਮਸਲਾ ਵਗੈਰਾ ਤਾਂ ਨਹੀਂ ਕੀਤਾ ਕੋਈ ਇਦਾਂ ਦਾ इशू ਕੰਮ ਵੀ ਇਕੱਠੇ ਕਰ ਰਹੇ ਹੋ ਹੋਰ ਕੋਈ ਅਜਿਹਾ ਤਾਂ ਕੋਈ इशू ਹੋਇਆ ਹੋਵੇ ਜਾਂ ਕਦੀ ਤੁਹਾਨੂੰ ਫੀਲ ਹੋਇਆ ਹੋਵੇ ਕਿ ਬਾਕੀ ਫਰੈਂਡਸ ਵੀ ਤੁਹਾਡੇ ਇਦਾਂ ਹੀ ਮਿਕਸ ਹੀ ਆ ਸਾਰੇ ਹਾਂਜੀ ਓਵਰਲ ਸਾਨਾ ਜਿੱਦਾਂ ਮੈਂ ਤਾਂ ਹਰ ਤਰ੍ਹਾਂ ਦੇ ਲੋਕ ਰਹਾ ਹਾਂ ਠੀਕ ਹੋ ਗਿਆ ਤੇ ਬੇਟਾ ਤੁਸੀਂ ਸਾਰੇ ਮਤਲਬ ਡਿਫਰੈਂਟ ਰਿਲੀਜੀਅਨ ਤੋਂ ਹੋਣ ਦੇ ਮਤਲਬ ਤੁਸੀਂ ਸਾਰੇ ਇੱਥੇ ਵੀ ਹਰ ਸਾਲ ਆਂਦੇ ਆ ਮਤਲਬ ਮੈਂ ਤੇ ਸਿੱਖਾ ਨਾ ਤੇ ਮੈਂ ਇੱਥੇ ਆਂਦੀ ਹੁੰਦੀ ਆ ਇਹ ਹਰ ਸਾਲ ਆਂਦੇ ਆ ਮਤਲਬ ਤੁਹਾਡੇ ਨਾਲ ਇਵੈਂਟ ਤੇ ਆਂਦੇ ਆ ਪਹਿਲੇ ਵੀ ਆਂਦੇ ਆ ਉਹ ਮਤਲਬ ਆਮ ਰੂਟੀਨ ਤੇ ਵੀ ਆਂਦੇ ਆ ਜ਼ਿਆਦਾ ਇਵੈਂਟ ਤੇ ਆਂਦੇ ਆ ਠੀਕ ਹੈ ਹਮ ਨਾ ਆ ਆਪ ਸੀ ਮੈਨੇ ਕੁਐਸਚਨ ਕਰਨਾ ਹੈ ਕਿ ਬੇਸਿਕਲੀ ਆਪ ਨੇ ਮੈਨੂੰ ਇਹ ਬਤਾਨਾ ਹੈ ਕਿ ਯਹਾਂ ਪੇ ਜੋ ਹੈ ਨਾ ਨਨਕਾਨਾ ਸਾਹਿਬ ਮੇ جو آپ کا فیسٹیول جب یہ سٹارٹ ہوتا ہے ٹھیک ہے گروپور آپ کو بتایا آپ لوگوں کو آئیڈیا ہے کہ آپ کے فارنرز بھی یہاں پہ آنے ہیں ان پاکستان سے بھی لوگ آتے ہیں تو کیا پورے آپ کے جو سٹی ہے اس میں کیا کیا چینجز آتے ہیں ایک تو پہلے تو ہمارا ننکانا سموارا جاتا ہے صحیح ہے ہوتے ہیں سب کچھ ہوتا ہے بڑا زبردست ہوتا ہے کہ یہ نا اچھا اس کے بعد یہ ضلع بنائیے صرف مطلب کہ

مطلب ابھی تو ہے نا ایک فیسٹ چل رہا ہے سو سو دو لوگ روٹین میں آتے ہیں ٹھیک ہو گیا آپ بتا رہے تھے کتنے لوگ آتے ہیں روزانہ سو دو سو لوگ آتے ہیں کرنے کے اچھا اور بیٹا مجھے یہ بتاؤ کہ یہاں پہ کیونکہ آپ لوگ تو نیٹیو ہونا آپ لوگ ابھی ننگانا صاحب ہی رہے ہو تو آپ لوگ کتنا وزٹ کرتے ہو ہم لوگ روز صبح شام آتے ہیں عبادت صبح کے لیے بھی شام کے لیے بھی ڈیلی آتے ہو جی بات ہے پوچھ رہے کسی سے پوچھ لے وہ بات ہے کہ میں اس کو جانتا نہیں ہوں نہیں پوچھ لے صحیح ہے اچھا اور آپ لوگ مطلب یہاں پہ اب یہ کیونکہ ننکانہ صاحب بیسیکلی ہے ریجن کے لیے نا فیمس تو یہاں پہ باقی جو مائنورٹیز ہیں جیسے آپ ہو یہاں پہ چرچ وغیرہ ہے ہاں جی ہے ٹھیک ہے تو آپ لوگ بھی ڈیلی جا رہے ہو جی ٹھیک ہے تو مطلب آپ تینوں لوگ اپنی بیسک پریکٹس جو ہے وہ اس کر رہے ہو ہاں جی ٹھیک ہے اور کوئی انفلوئنس وغیرہ یا کوئی اور چینجز آتے ہیں کس میں

ਤਿੰਨ ਲੜਕੀਆਂ ਆਈਆਂ ਜਿਨ੍ਹਾਂ ਕੋਲੋਂ ਇੰਟਰਵਿਊ ਲੈਣ ਵਾਲੀ ਪੁੱਛਦੀ ਹੈ ਕਿ ਦੱਸੋ ਕਿ ਤੁਸੀਂ ਤਿੰਨੇ ਆ ਦਾ ਤੁਹਾਡਾ ਆਪਸ ਵਿੱਚ ਕੀ ਤੱਲਕ ਹੈ ਤੇ ਉਹ ਦੱਸਦੀਆਂ ਕਿ ਅਸੀਂ ਤਿੰਨੇ ਆਪਸ ਵਿੱਚ ਬੜੀਆਂ ਅੱਛੀਆਂ ਸਹੇਲੀਆਂ ਆ ਮੈਂ ਫਰੈਂਡ ਨੇ ਤੇ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਧਰਮ ਵੀ ਕਿਹਾ ਇੱਕੋ ਜਿਹਾ ਹੀ ਹੈ ਕਿ ਤੁਸੀਂ ਸਾਰੇ ਇੱਕੋ ਧਰਮ ਨਾਲ ਤੁਹਾਡਾ ਤੱਲਕ ਹੈ ਉਹਨਾਂ ਨੇ ਦੱਸਿਆ ਨਹੀਂ ਇੱਕ ਦੱਸਦੀ ਹੈ ਕਿ ਮੇਰਾ ਤੱਲਕ ਮੁਸਲਮਾਨਾ ਧਰਮ ਦੇ ਨਾਲ ਹੈ ਦੂਸਰੀ ਦੱਸਦੀ ਹੈ ਕਿ ਮੇਰਾ تعلق ਇਸਾਈਆਂ ਦੇ ਧਰਮ ਦੇ ਨਾਲ ਹੈ ਤੇ ਜਿਹੜੀ ਤੀਸਰੀ ਉਹ ਦੱਸਦੀ ਹੈ ਮੇਰਾ تعلق ਉਹਦੇ ਨਾਲ ਹੈ ਤੇ ਉਹ ਸੁਣ ਕੇ ਹੈਰਾਨ ਹੋ ਜਾਂਦੀ ਹੈ ਤੇ ਮੈਂ ਆਪ ਜਿੱਲੇ ਸੁਣਿਆ ਤੇ ਮੈਂ ਆਪ ਬੜਾ ਹੈਰਾਨ ਹੋਇਆ ਕਿ ਦੇਖੋ ਯਾਰ ਤਿੰਨ ਅਲੱਗ-ਅਲੱਗ ਧਰਮ ਦੀਆਂ ਲੜਕੀਆਂ ਲੇਕਿਨ ਬੜੀਆਂ ਅੱਛੀਆਂ ਦੋਸਤ ਨੇ ਉਹਨਾਂ ਅੰਦਰ ਕੋਈ ਲੜਾਈ ਫਸਾਦ ਨਹੀਂ ਕਿਸੇ ਤਰ੍ਹਾਂ ਦਾ ਵੀ ਕਿੱਡੀਆਂ ਅੱਛੀਆਂ ਸਹੇਲੀਆਂ ਵਾਂ ਤੇ ਫਿਰ ਉਹ ਦੱਸਦੀਆਂ ਕਿ ਅਸੀਂ ਡੇਲੀ ਰੋਜ਼ਾਨਾ ਹੀ ਗੁਰੂ ਨਾਨਕ ਸਾਹਿਬ ਦਰਬਾਰ ਆਉਂਨੇ ਆ ਧਿਆਨ ਕੇ ਇਥੇ ਇਬਾਦਤ ਕਰਨੇ ਆ ਬਾਕੀ ਵੀਰੋ ਬਹੁਤ ਅੱਛਾ ਲੱਗਾ ਦੇਖੋ ਕਿ ਕਿਸ ਤਰ੍ਹਾਂ ਤਿੰਨੇ ਧਰਮ ਦੀਆਂ ਲੜਕੀਆਂ ਰੋਜ਼ਾਨਾ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੇ ਅੰਦਰ ਆ ਕੇ ਇਬਾਦਤ ਕਰਦੀਆਂ ਤੇ ਵੀਰੋ ਸਿੱਖਾਂ ਦੀ ਇਹ ਚੰਗੀ ਗੱਲ ਹੈ ਵਧੀਆ ਗੱਲ ਹੈ ਕਿ ਸਿੱਖ ਨਾ ਕਿਸੇ ਵੀ ਜਾਤ ਪਾਤ ਧਰਮ ਦੇ ਬੰਦੇ ਨੂੰ ਡੱਕਦੇ ਨਹੀਂ ਆਪਣੇ ਗੁਰਦੁਆਰਿਆਂ ਚ ਆਉਂਦੇ ਤੇ ਨਾ ਹੀ ਉਹਨਾਂ ਨੂੰ ਇਬਾਦਤ ਕਰਨ ਤੋਂ ਡੱਕਦੇ ਐ ਜਿਹੜਾ ਮਰਜ਼ੀ ਆਣ ਕੇ ਉਹਨਾਂ ਦੇ ਗੁਰਦੁਆਰੇ 'ਚ ਆਪਣੇ ਧਰਮ ਦੇ ਮੁਤਾਬਕ ਧਰਮ ਦੇ ਲਿਹਾਜ਼ ਦੇ ਨਾਲ ਜਿਹੜਾ ਵੀ ਉਹਦਾ ਧਰਮ ਹੋ ਉਸ ਮੁਤਾਬਕ ਉਹ ਅਬਾਦਤ ਕਰਦਾ ਤੇ ਸਿੱਖ ਵੀਰ ਯਕੀਨ ਕਰੋ ਨਾ ਤੇ ਉਹਨਾਂ ਤੇ ਕੋਈ ਅਲੀਗੇਸ਼ਨ ਲਾਉਂਦੇ ਫਤਵਾ ਲਾਉਂਦੇ ਆ ਨਾ ਹੀ ਉਹਨਾਂ ਲੜਾਈ ਫਸਾਦ ਕਰਦੇ ਆ ਬਲਕਿ ਉਹਨੂੰ ਉਹਦੇ ਜਿਹੜਾ ਉਹਦਾ ਮਜ਼ਹਬ ਹੈ ਉਹਦੇ ਹਿਸਾਬ ਨਾਲ ਕਹਿੰਦੇ ਇਹਨੂੰ ਇਬਾਦਤ ਕਰਨ ਦਿਓ ਤੇ ਐ ਸਿੱਖਾਂ ਦੀ ਗੱਲ ਮੈਨੂੰ ਬਹੁਤ ਚੰਗੀ ਲੱਗਦੀ ਬਹੁਤ ਵਧੀਆ ਲੱਗਦੀ ਹੈ ਤੇ ਸਿੱਖ ਵਾਕਈ ਬਹੁਤ ਹੀ ਜ਼ਬਰਦਸਤ ਨੇ ਜਿਹੜੇ ਕਿ ਲੋਕਾਂ ਦੇ ਵਿੱਚ ਨਾ ਤਫਰਕਾ ਜਾਂ ਲੜਾਈ ਨਹੀਂ ਡਾਲਦੇ ਉਹ ਸਿਰਫ ਕਹਿੰਦੇ ਇਨਸਾਨੀਅਤ ਨੂੰ ਦੇਖਦੇ ਆ ਕਿ ਇਨਸਾਨ ਦਾ ਭਲਾ ਕਰਦੇ ਆ ਤੇ ਸਿੱਖਾਂ ਦੀ ਗੱਲ ਬਹੁਤ ਵਧੀਆ ਹੈ ਵਾਕਈ ਵੀਰੋ ਮੈਨੂੰ ਤੇ ਇਹ ਵੀਡੀਓ ਬਹੁਤ ਚੰਗੀ ਲੱਗੀ ਹੈ ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ رائے ਦਾ اظہار لازਮੀ ਕਰਿਓ ਤੇ ਆਪਣਾ ਰੱਖਿਓ ਟੇੜ ਸਾਰਾ ਖਿਆਲ ਰੱਬ ਰੱਖਾ